ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਬਦਿਆਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੁੱਲ ਪੈ ਜਾਂਦੀ ਹੈ। ਇੱਕ ਨਾ ਆਪਾਂ ਵਪਾਰੀ ਵੀਰ ਕੋਲੇ ਪਹੁੰਚੇ ਆ ਦੋਸਤੋ, ਫੁੱਲ ਤਸੱਲੀ ਵਾਲਾ ਕੰਮ ਆ। ਇਹ ਨਹੀਂ ਗੱਲ ਵੀ ਤੁਸੀਂ ਇੱਥੇ ਆਪਾਂ ਵੀਡੀਓ ਅਪਲੋਡ ਕਰਤੀ ਤਾਂ ਬਾਈ ਨੇ ਐਂ ਪਸ਼ੂ ਭੇਜ ਦੇਣਾ। ਦੋਸਤੋ, ਬਾਈ ਦਾ ਕਹਿਣਾ ਵੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਪਸ਼ੂ ਖਰੀਦੋ, ਕਿਉਂਕਿ ਬਾਈਆਂ ਦਾ ਆਪਾਂ ਕੋਈ ਹੇਰ ਫੇਰ ਕਰਨੀ ਨਹੀਂਗੀ, ਕਿਉਂਕਿ ਸਾਫ ਸੁਥਰਾ ਕੰਮ ਕਰਨਾ। ਜ਼ਿਆਦਾਤਰ ਬਾਈ ਨਾ ਪਸ਼ੂ ਸਵਾ ਕੇ ਤੇ ਚਵਾ ਕੇ ਹੀ ਘਰੋਂ ਦਿੰਦਾ ਬਾਈਆਂ ਦਾ। ਕੋਈ ਆਪਾਂ ਨੂੰ ਲਾਲਚ ਨਹੀਂ ਆ, ਕੋਈ ਨਫੇ ਦਾ ਨਹੀਂ, ਆਪਾਂ ਜਾਇਜ਼ ਰੇਟ ਤੇ ਪਸ਼ੂ ਦੇਣਾ ਹੁੰਦਾ। ਜਿਹੜੇ ਵੀਰ ਦੇ ਦੋਸਤੋ ਪਸ਼ੂ ਪਸੰਦ ਹੋਵੇ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਨਗ ਵਿਖਾਉਣੇ ਆ। ਇੱਕ ਜਰਸੀ ਅੰਗ ਦੇ ਵਿੱਚ ਵਹਿੜ ਹੈਗੀ ਹੈ ਦੋਸਤੋ, ਸੋਹਣਾ ਕੱਦ ਕਾਠ ਆ ਤੇ ਬਾਕੀ ਸਾਰੀ ਡਿਟੇਲ ਬਾਈ ਤੋਂ ਲਵਾਂਗੇ। ਜਿਹੜੇ ਭਰਾਵਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਕੇ ਦਿੰਦੇ ਆ ਤੁਹਾਨੂੰ। ਆਓ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਭਰਾ?
ਹਾਂਜੀ, ਵਧੀਆ, ਚੜ੍ਹਦੀ ਕਲਾ।
ਠੀਕ ਆ। ਇੱਕ ਵਾਰੀ ਵੀਰ ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਸੁਖਪਾਲ ਸਿੰਘ ਜੀ।
ਸੁਖਪਾਲ ਸਿੰਘ।
ਹਾਂਜੀ। ਪਿੰਡ ਬਦਿਆਲਾ ਗਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਆ ਗਈ।
ਠੀਕ ਆ। ਠੀਕ ਆ।
ਨਾਲ ਆਪਣੇ, ਹਾਂ, ਮੌੜ ਪੈ ਜਾਂਦੀ।
ਤਹਿਸੀਲ ਮੌੜ ਪੈ ਜਾਂਦੀ ਆ। ਠੀਕ ਆ।
ਨਾਲ ਆਪਣੇ ਰਾਮਪੁਰਾ ਸ਼ਹਿਰ ਆ ਗਿਆ ਜੀ, ਜਿੱਥੇ ਮੰਡੀ ਲੱਗਦੀ ਇੱਕ ਤਰੀਕ ਨੂੰ।
ਠੀਕ ਹੈ। ਠੀਕ ਆ, ਠੀਕ ਆ ਬਾਈ।
ਬੱਲੋ ਆ ਗਿਆ, ਝਾਉ ਆ ਗਿਆ, ਇਧਰੋਂ ਤਪਾ ਆ ਗਿਆ 7-8 ਕਿਲੋਮੀਟਰ ਤੇ।
ਠੀਕ ਆ ਬਾਈ। ਠੀਕ ਆ। ਵਪਾਰ ਦਾ ਕੰਮ ਹੀ ਆ ਹੈ ਬਾਈ?
ਹਾਂ, ਵਪਾਰ ਦਾ ਕੰਮ ਆ ਜੀ।
ਠੀਕ ਆ। ਕਿੰਨੇ ਕੁ ਸਮੇਂ ਤੋਂ ਬਾਈ ਵਪਾਰ ਕਰਦੇ ਆਪਾਂ?
ਥੋੜਾ ਟਾਈਮ ਹੀ ਹੋਇਆ ਜੀ, ਬਾਕੀ ਤਾਂ ਆਪਣਾ ਦੁੱਧ ਦਾ ਕੰਮ ਹੀ ਹੈ।
ਠੀਕ ਆ, ਜ਼ਿਆਦਾਤਰ ਦੁੱਧ ਦਾ ਕੰਮ ਹੀ ਆ ਤੇ ਵੀ ਜੇ ਕੋਈ ਚੰਗਾ ਪਸ਼ੂ ਮਿਲ ਜੇ ਉਹ ਲੈਨੇ ਆਪਾਂ।
ਵੀ ਚੰਗਾ ਪਸ਼ੂ ਲੈ ਕੇ ਆਉਂਦੇ ਆਪਾਂ, ਉਹ ਲੈਂਦੇ ਆ ਜੀ, ਕਿਉਂਕਿ ਆਪਾਂ ਗਾਹਾਂ ਵੀ ਤਸੱਲੀ ਦੇਣੀ ਹੁੰਦੀ ਆ, ਗਾਹਾਂ ਵੀ ਆਪਾਂ ਚੈੱਕ ਕਰਕੇ ਲਿਆਉਂਦੇ ਆ ਪਸ਼ੂ।
ਠੀਕ ਆ। ਠੀਕ ਆ। ਠੀਕ ਆ।
ਹਾਂਜੀ,
ਤੇ ਗੱਭਣ ਪਸ਼ੂ ਲੈ ਕੇ ਬਈ ਜਾਣੀ ਕਿ ਸਵਾ ਕੇ ਆਪਾਂ ਸੇਲ ਕਰਦੇ ਆ ਜ਼ਿਆਦਾ ਹੈ?
ਸਵਾ ਕੇ ਸੇਲ ਕਰਦੇ 100% ਦਾ। ਇਹਦਾ ਤਾਂ ਕੋਈ ਕਾਰਨ ਅੱਜ ਉਹ ਕਰਨਾ ਪੈ ਗਿਆ, ਨਹੀਂ ਆਪਾਂ ਕਰਦੇ ਨਹੀਂ।
ਅੱਛਾ। ਠੀਕ ਆ। ਠੀਕ ਆ।
ਹਾਂ,
ਵੀ ਆਨਲਾਈਨ ਜੇ ਕੋਈ ਮੰਗਾਉਂਦਾ ਭਰਾ ਉਹ ਵੀ ਨਹੀਂ ਭੇਜਦੇ ਹੈ, ਵੀ ਆ ਕੇ ਆਪਦੀ ਇੱਥੇ ਤਸੱਲੀ ਕਰੇ।
ਉਹ ਵੀ ਨਹੀਂ ਭੇਜਦਾ, ਤਸੱਲੀ ਕਰੇ ਜੀ।
ਠੀਕ ਆ। ਅੱਜ ਕਿੰਨੇ ਨਗ ਆ ਬਈ ਆਪਣੇ ਕੋਲ ਸੇਲ ਵਾਲੇ?
ਆਪਣੇ ਕੋਲੇ ਦੋ ਆ ਜੀ, ਇੱਕ ਆਹ ਝੋਟੀ ਆ, ਇੱਕ ਆ ਬੈੜ ਆ ਗਈ।
ਠੀਕ, ਠੀਕ ਆ। ਇਹ ਵਹਿੜ ਦੀ ਗੱਲ ਕਰੀਏ ਬਾਈ, ਕਿੰਨਵਾਂ ਸੂਆ ਸੂਣਾ ਤੇ ਕਿੰਨੀ ਉਮਰ ਆ ਇਹਦੀ?
ਇਹ ਤਾਂ ਭਲੂਣ ਆ ਜੀ, ਦੋ ਦੰਦ ਆ ਜੀ, ਦੋ ਦੰਦ ਹੀ ਆ।
ਹਜੇ ਦੋ ਦੰਦ ਹੀ ਆ। ਕੱਦ ਕਾਠ ਬਹੁਤ ਆ ਬਾਈ।
ਨਹੀਂ, ਬਹੁਤ ਆ ਜੀ ਕੱਦ ਕਾਠ।
ਹਾਂ, ਥੱਲੋਂ ਹਵਾਨੇ ਪੱਖ ਤੋਂ ਵੀ ਥਣ ਥੁਣ ਬਹੁਤ ਸੋਹਣਾ ਲੱਗਿਆ।
ਬਾਕੀ ਜਿਹੜੇ ਸੀਲ ਵਾਲੀ ਆ ਜੀ, ਕਿਵੇਂ ਮਰਜ਼ੀ ਧਾਰਾਂ ਮਾਰੀ ਚੱਲੋ, ਕੋਈ ਚੱਕਰ ਨਹੀਂ।
ਲਓ ਬਈ, ਸੀਲ ਸਾਊ ਦੀ ਗੱਲ ਕਰੀਏ ਨਾ, ਦੇਖ ਸਕਦੇ ਆ। ਦਿਨ ਕਿੰਨੇ ਪਏ ਆ ਬਾਈ?
ਦਿਨ ਲੈ ਜਾਓ ਜੀ, 4 ਲੈ ਜੇ, 5 ਲੈ ਜੇ, ਉਹ ਬਾਕੀ ਜੇ ਦੇਖੋ।
ਠੀਕ ਆ। ਠੀਕ ਆ। ਲਓ ਵੀ ਕੱਦ ਕਾਠ ਦੀਆਂ ਵੇਲ
ਇੱਕ 40 1 41 ਦਾ ਟੀਕਾ ਲੱਗਿਆ ਹੋਇਆ ਇਹਦੇ ਜੀ, ਸੈਵਨ ਦਾ।
40 1 41 ਦਾ।
ਹਾਂ, ਸੈਕਸਡ ਟੀਮ ਲੱਗੇ ਹੋਏ ਜੀ।
ਠੀਕ ਆ। ਲਓ ਬਈ, ਸੈਕਸਲ ਸੀਮਨ ਲੱਗਿਆ ਹੋਇਆ।
ਹਾਂਜੀ ਹਾਂਜੀ,
ਜਿਹੜੇ ਭਰਾ ਦੇ ਪਸੰਦ ਹੋਵੇ ਨਾ, ਫੇਸ ਬਿਊਟੀ ਚੈੱਕ ਕਰੋ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ। ਬੋਦੀ ਬਾਦੀ ਚੈੱਕ ਕਰੋ, ਕੰਨਾਂ ਦੀ ਕੁਆਲਿਟੀ ਤੇ ਕੱਦ ਕਾਠ ਦੀ ਗੱਲ ਕਰੀਏ ਦੋਸਤੋ, ਰੂਹ ਖੁਸ਼ ਹੁੰਦੀ ਹੈ। ਬਹੁਤ ਵੱਡਾ ਕੱਦ ਕਾਠ ਆ, ਕੋਈ ਛੋਟੀ ਨਹੀਂ। ਤੇ ਥਣ,
ਸੀਲ ਬਹੁਤ ਆ ਜੀ, ਅਸਲ ਤਾਂ ਸੀਲ ਦੀ ਪਸ਼ੂ ਹੁੰਦਾ।
ਸਹੀ ਗੱਲ ਆ, ਤੇ ਥਣ ਚੈੱਕ ਕਰੋ ਹੱਥੀ ਚਵਾਈ ਵਾਲਾ।
ਹਾਂਜੀ,
ਬਹੁਤ ਵਿਰਲੀਆਂ ਗਾਵਾਂ ਨੂੰ ਇਹੋ ਜਿਹਾ ਥਣ ਲੱਗਦਾ ਪਹਿਲੇ ਸੂਏ।
ਚੈੱਕ ਕਰੋ, ਰੂਹ ਖੁਸ਼ ਹੁੰਦੀ ਆ। ਤੇ ਬਈ ਦੁੱਧ ਦੀ ਗੱਲ ਕਰੀਏ, ਕਿੰਨਾ ਦੁੱਧ ਪਾ ਦੂ ਪਹਿਲੇ ਸੂਏ?
17-18 ਲੀਟਰ ਦੀ ਉਮੀਦ ਹੈ। ਮਾਂ ਦਾ ਤਾਂ ਸਮਝ ਲਓ 40 ਦਾ ਪਲੱਸ ਹੀ ਹੋਣਾ।
17-18 ਲੀਟਰ ਦੀ। ਠੀਕ ਆ। ਆਈ ਵੀ ਤੁਸੀਂ ਦੱਸਦੇ ਸੀ ਫਾਰਮ ਦੇ ਵਿੱਚੋਂ ਹੀ ਬਾਈ?
ਹਾਂ, ਫਾਰਮ ਚੋਂ ਲੈਤੀ ਹੈ।
ਠੀਕ ਆ, ਫਾਰਮ ਦੇ ਵਿੱਚੋਂ ਆਈ ਆ।
ਹਾਂਜੀ ਹਾਂ।
ਲਓ ਵੀ ਫੁੱਲ ਰਿਕਾਰਡ ਬਾਈ ਕੋਲੋਂ ਤੁਹਾਨੂੰ ਮਿਲ ਜਾਣਾ। ਤੇ ਕੋਈ ਭਰਾ ਨਾ ਜੇ ਬਾਈ ਨੂੰ ਸਾਈ ਪਾ ਦੇ, ਬਾਈ ਦਾ ਚਵਾ ਕੇ ਵੀ ਦੇ ਦਿਆਂ, ਕਿਉਂ ਜ਼ਿਆਦਾਤਰ ਬਾਈ ਪਸ਼ੂ ਸਵਾ ਕੇ ਤੇ ਚਵਾ ਕੇ ਦਿੰਦਾ, ਕਿਉਂਕਿ ਬਾਈਆਂ ਦਾ ਜਿਹੜੇ ਭਰਾ ਨੇ ਪਸ਼ੂ ਪੈਸੇ ਲਾਉਣੇ ਹੁੰਦੇ ਨਾ, ਉਹ ਆਪਦੀ ਤਸੱਲੀ ਕਰੇ, ਦੁੱਧ ਦੇ ਸਿਰ ਤੇ ਪਸ਼ੂ ਲੈ ਕੇ ਜਾਵੇ।
ਹਾਂ, ਚਵਾ ਕੇ ਜੀ। ਫੇਰ ਹੀ ਗੱਲ ਬਣਦੀ ਹੈ ਜੀ।
ਇਹ ਨਹੀਂ ਵੀ ਆਪਾਂ ਗੱਲ ਕਹਿਤੀ ਤੇ ਵੀ ਉਹ ਨਿਕਲੂ ਨਾ।
ਹਾਂ ਜੀ ਹਾਂ, ਗੱਲ ਹੋਰ ਨਿਕਲ ਜੇ ਉਹਦਾ ਗੱਲ ਦਾ ਫਾਇਦਾ ਨਹੀਂ।
ਠੀਕ ਆ। ਲੈ ਵੀ ਇੱਕ ਵਾਰੀ ਨਾ ਇਹਦਾ ਗੇੜਾ ਕਢਾ ਦੀ ਕਰਮ ਵਾਲੀ ਦਾ। ਬਾਕੀ ਨਾ ਦਿਨ ਇਹਨੇ ਲੈ ਜਾਣੇ ਆ ਦੋ ਚਾਰ ਕੋਈ।
ਨਹੀਂ ਜੀ।
ਹਾਂ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਹਵਾਨਾ ਚੈੱਕ ਕਰਿਓ, ਪੂਰਾ ਫਿਕਸ ਹਵਾਨਾ, ਇਹ ਨਹੀਂ ਗੱਲ ਕੋਈ ਟੁੱਟਮਾ ਤੇ ਜਾਂ ਕੋਈ ਫੋੜ ਛਾਂਗ ਹੋਊਗੀ। ਰੂਹ ਖੁਸ਼ ਹੁੰਦੀ ਆ ਹਵਾਨੇ ਪੱਖ ਤੋਂ। ਸੋਹਣਾ ਕੱਦ ਕਾਠ ਆ, ਬਾਕੀ ਸੈਂਸਰ ਸੀਮਨ ਲੱਗਿਆ ਹੋਇਆ। ਠੀਕ ਆ, ਮਾਰਿਓ ਜੀ। ਜਿਹੜੇ ਭਰਾ ਦੇ ਪਸੰਦ ਹੋਵੇ ਤੁਸੀਂ ਇੱਥੇ ਅੱਖਾਂ ਮੀਚ ਕੇ ਆ ਜਾਓ, ਫੁੱਲ ਤਸੱਲੀ ਵਾਲਾ ਕੰਮ ਆ। ਇਹ ਨਹੀਂ ਗੱਲ ਬਾਈ ਨੇ ਲੈ ਜਾਂਦਾ ਤੇ 4 ਰੁਪਏ ਮਿਲਦੇ ਆ ਤੇ ਨਫੇ ਦੇ ਲਾਲਚ 'ਚ ਦੇ ਦੇਣਾ।
ਨਹੀਂ ਨਹੀਂ, ਉਹ ਕੰਮ ਤਾਂ ਕਰਨੀ ਨਹੀਂ ਜੀ।
ਬਾਈਆਂ ਦਾ ਆਪਾਂ ਗਰੰਟੀ ਵਾਲਾ ਕੰਮ ਹੀ ਕਰੀਦਾ। ਤੇ ਰੇਟ ਕੀ ਕਰਾਂਗੇ ਭਰਾ ਇਹਦਾ?
ਰੇਟ ਇਹਦਾ 75,000 ਆ, ਬਾਕੀ ਉਹ ਚੋਂ ਮਾਣ ਤਾਣ ਕਰ ਦਾਂਗੇ।
ਠੀਕ ਆ। ਠੀਕ ਆ, 75,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਇਹ ਤਾਂ ਹੋ ਜਾਊਗਾ ਜੀ। ਹਾਂ,
ਠੀਕ ਆ। ਲਓ ਵੀ 75,000 ਦੇ ਵਿੱਚੋਂ ਨਾ ਤੁਹਾਡਾ ਮਾਨਤਾਨ ਹੋ ਜਾਊਗਾ। ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ।
ਕੋਈ ਚੱਕਰ ਨਹੀਂ, ਦੋਨੇ ਪਾਸੇ ਬਹਿ ਜਾਓ ਭਾਵਾਂ ਦੀ, ਕੋਈ ਚੱਕਰ ਨਹੀਂ ਬਸ।
ਠੀਕ ਆ, ਲਓ ਵੀ ਚੈੱਕ ਕਰੋ, ਰੂਹ ਖੁਸ਼ ਹੁੰਦੀ ਆ।
ਹਾਂ ਹਾਂ,
ਐ ਜੀ ਹੈ ਵੈੜ। ਤੇ ਇਸ ਤੋਂ ਇਲਾਵਾ ਬਈ
ਬੱਚੇ ਵੀ ਉਹ ਵੀ ਉਹ ਕਰ ਲੈਂਦੇ, ਹੱਥ ਮਾਰ ਲੈਂਦੇ ਜੋ ਛੋਟੇ ਛੋਟੇ ਆਏ, ਉਹ ਵੀ ਉਹ ਕਰ ਲੈਂਦੇ।
ਠੀਕ ਆ। ਲਓ ਬਈ ਬਾਈ ਕਹਿੰਦਾ ਬੱਚੇ ਵੀ ਇਹਦੇ ਥੱਲੇ ਹੱਥ ਹੁੱਥ ਮਾਰ ਲੈਂਦੇ ਆ।
ਹਾਂਜੀ, ਗੁੜੀਆ ਉਹ ਵੀ ਮਾਰ ਲੈਂਦੇ ਹੱਥ।
ਠੀਕ ਆ। ਤੇ ਝੋਟੀ ਦੀ ਗੱਲ ਕਰੀਏ ਬਾਈ, ਕੀ ਡਿਟੇਲ ਹੈ ਇਹਦੀ?
ਇਹ ਜੀ ਦੂਜਾ ਸੂਆ, ਇਹ ਵੀ ਆਪਣੇ ਮਿੱਤਰ ਤੋਂ ਆਈ ਵੀ ਆ, ਪਹਿਲਾਂ ਆਪਣੀ ਚੋਈ ਵੀ ਆ, 12.5 ਲੀਟਰ 12 ਹੀ ਕਹਿ ਦੋ ਮੰਨਦੇ ਆਪਾਂ।
ਦੂਜਾ ਸੂਆ ਸੂ। ਠੀਕ ਆ, 12 ਲੀਟਰ ਪਹਿਲੇ ਸੂਏ ਦਿੱਤਾ।
ਦਿੱਤਾ ਜੀ।
ਠੀਕ ਆ।
ਐਤਕੀ ਅਗਲੇ ਦੀ ਸੇਵਾ 14 ਕੱਢ ਲਈ ਪਈ, ਭਾਵਾਂ ਦੀ 12 ਦੀ ਰਹਿ ਜੇ।
ਠੀਕ ਆ। ਠੀਕ ਆ। ਤੇ ਦਿਨ ਕਿੰਨੇ ਲੈ ਜੂ ਬਈ?
ਦਿਨ ਇਹ 30 ਤਰੀਕ ਨੂੰ ਦਿਨ ਪੂਰੇ।
ਜਾਣੀ ਕਿ ਅੱਜ 25 ਤਰੀਕ ਹੋ ਗਈ।
ਹਾਂ, 5 ਕੁ ਦਿਨ ਹੋਰ ਰਹਿੰਦੇ ਨੇ ਇਹਦੇ।
ਠੀਕ ਆ, 5-7 ਦਿਨ ਲੈ ਜੂਗੀ।
ਹਾਂ ਜੀ ਹਾਂ, ਇੱਕ ਸੁਰਖੀ ਪਾਊਡਰ ਤਾਂ ਆਪਾਂ ਲਾਉਂਦੇ ਨਹੀਂ।
ਠੀਕ ਆ। ਠੀਕ ਆ। ਤੇ ਸੀਮਨ ਪੱਖ ਤੋਂ ਕੋਈ ਰਿਕਾਰਡ ਦਾ ਪਤਾ ਹੈ ਬਈ?
ਹਾਂਜੀ, ਉਹ ਸਰਕਾਰੀ ਸੀਮ ਨਹੀਂ ਲੱਗਿਆ ਹੋਇਆ ਆਪਣਾ ਮੋਹਰਾ ਦਾ।
ਸਰਕਾਰੀ ਸੀਮਨ ਤੋਂ ਗੱਭਣ।
ਹਾਂਜੀ ਹਾਂ,
ਠੀਕ ਆ। ਲਓ ਵੀ ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਬਿਲਕੁਲ ਕੁੰਡਾ। ਸੋਹਣੀ ਦੋਸਤੋ ਮੱਝ ਹੈਗੀ ਆ, ਦੂਜਾ ਸੂਆ ਕਰਮ ਵਾਲੀ ਨੇ ਸੂਣਾ, ਸੋਹਣਾ ਢਾਂਚਾ, ਥਣਾ ਦਾ ਸਾਈਜ਼ ਜੇ ਗੱਲ ਕਰੀਏ ਨਾ, ਤੁਹਾਨੂੰ ਨੇੜੇ ਹੋ ਕੇ ਜੱਜਮੈਂਟ ਕਰਾਉਣੇ ਆ। ਚੈੱਕ ਕਰਿਓ, ਕੋਈ ਬਾਹਲੀ ਤਿਆਰੀ ਨਹੀਂ ਕੀਤੀ, ਅਨੁਮਾਨ ਆ ਕੋਈ 5-4 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਚੈੱਕ ਕਰੋ।
ਆਪਾਂ ਤਾਂ ਮਾਲਕਾਂ ਨਾਲ ਵੀ ਗੱਲ ਕਰਾ ਲਾਂਗੇ ਜੀ, ਕੋਈ ਚੱਕਰ ਨਹੀਂ ਆਪਾਂ।
ਠੀਕ ਆ। ਲਓ ਵੀ ਬਾਈ ਇਹਨਾਂ ਮਾਲਕਾਂ ਨਾਲ ਵੀ ਗੱਲ ਕਰਾ ਦਿਆਂਗੇ। ਫੁੱਲ ਗਰੰਟੀ ਵਾਲਾ ਕੰਮ ਆ ਭਾਉਂਦੀ। ਆਪਾਂ ਬਾਈ ਕੋਲ ਨਾ ਪਹਿਲੀ ਵਾਰੀ ਆਏ ਆ, ਕਿਉਂਕਿ ਪਤਾ ਲੱਗ ਜਾਂਦਾ ਬੰਦੇ ਨੂੰ ਮਿਲਣ ਵਰਤਨ ਨਾਲ। ਚੈੱਕ ਕਰਿਓ ਜੀ ਹਵਾਨਾ, ਰੂਹ ਖੁਸ਼ ਹੁੰਦੀ ਹੈ ਦੋਸਤੋ। ਇਹ ਵੀ ਹਵਾਨਾ ਵੇਖ ਕੇ ਨਾ, ਹਜੇ ਢਿੱਲੀ ਪਈ ਆ, ਅਨੁਮਾਨ ਆ ਵੀ ਹੋ ਸਕਦਾ ਵੀ 8-10 ਦਿਨ ਹੀ ਲੈ ਜਾਵੇ।
ਚੈੱਕ ਕਰੋ ਥਣਾਂ ਦਾ ਸਾਈਜ਼, ਗੈਪ, ਬਾਕੀ ਕੱਦ ਕਾਠ ਸੋਹਣਾ, ਪਿੱਠ ਪੁੜੇ ਨੀ ਨਿਗਾਹ ਮਾਰ।
ਕੋਈ ਸਾਰੇ ਪਾਸੇ ਓਕੇ ਜੀ, ਕਿਸੇ ਪਾਸੇ ਕੋਈ ਉਹ ਨਹੀਂ ਹੈਗੀ।
ਠੀਕ ਆ। ਲੈ ਵੀ ਇਹਦਾ ਵੀ ਇੱਕ ਵਾਰੀ ਕਰਮ ਵਾਲੀ ਦਾ ਗੇੜਾ ਕਢਾ ਦੀ।
ਹਾਂ
ਹਵਾਨਾ ਨਾ ਬਹੁਤ ਸਾਫ ਸੁਥਰਾ, ਨਿਗਾਹ ਮਾਰਿਓ ਜੀ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਥਣ ਸੋਹਣਾ ਬਹੁਤ ਲੱਗਿਆ ਦੋਸਤੋ, ਜੇ ਗੱਲ ਕਰੀਏ ਨਾ। ਬਾਈ ਕਹਿੰਦਾ ਨਾ ਇਹ ਨਹੀਂ ਗੱਲ ਵੀ ਆਪਾਂ ਗੱਲ ਕੁਛ ਹੋਰ ਕਰਾਂਗੇ ਤੇ ਇੱਥੇ ਆਏ ਤੋਂ ਕੁਛ ਨਿਕਲੂ ਹੋਰ।
ਹਾਂਜੀ, ਵੀ ਇਹਦੀ ਵੀ ਬੰਦਾ ਉਹ ਕਰ ਲੈ, ਇਹ ਵੀ ਆਪਾਂ ਸਵਾ ਕੇ ਦੇ ਦਾਂਗੇ, ਕੋਈ ਚੱਕਰ
ਠੀਕ ਆ। ਲਓ ਵੀ ਬਾਈ ਨਾ ਸਾਈ ਪਾ ਦੇ ਕੋਈ ਭਰਾ ਦੋਨਾਂ ਦੀ, ਤੇ ਆਪਾਂ ਨਾ ਚਵਾ ਕੇ ਦੇ ਦਿਆਂਗੇ, ਕਿਉਂਕਿ ਗਰੰਟੀ ਆਪਾਂ ਬਾਈਆਂ ਦਾ ਫੁੱਲ ਲੈਣੀ ਹੁੰਦੀ ਆ।
ਹਾਂ
ਕੋਈ ਵੀ ਜਾਨਵਰ ਆਪਣੇ ਘਰੋਂ ਜਾਂਦਾ ਤੇ ਆਫ ਕੈਮਰਾ ਬਾਈ ਨੇ ਗੱਲ ਇਹ ਵੀ ਕੀਤੀ ਆ, ਆਂਦਾ ਜਿਹੜਾ ਕੋਈ ਐਤਕੀਂ ਲੈ ਗਿਆ ਅਗਲੇ ਸੂਏ ਨੂੰ ਜੋ ਤਿਆਰ ਹੁੰਦੀ ਆ ਭਾਉਂਦੀ ਆਪਾਂ।
ਹਾਂ। ਨਹੀਂ, ਅਗਲੇ ਫੋਟੋ ਵੀ ਖਿੱਚੀ ਜਾਂਦੀ ਸਪੈਸ਼ਲ ਜਦੋਂ ਪਸ਼ੂ ਲੈ ਕੇ ਜਾਂਦਾ, ਉਹਦਾ ਰਿਕਾਰਡ, ਪੈਨ ਕਾਰਡ ਸਾਰਾ ਕੁਝ ਨਾਲ ਲਿਖਿਆ ਜਾਂਦਾ ਆਪਣਾ ਕਾਪੀ ਤੇ ਲਿਖਿਆ।
ਹਾਂ ਠੀਕ ਆ। ਵੀ ਜਾਣੀ ਕਿ ਮਗਰਲੇ ਸੂਏ ਦਾ ਜੇ ਕੋਈ ਪਸ਼ੂ ਐਤਕੀਂ ਆਪਣੇ ਤੋਂ ਲੈ ਕੇ ਜਾਂਦਾ, ਅਗਲੇ ਸੂਏ ਦੇ ਦੇ ਤਾਂ ਆਪਾਂ ਉਹ ਵੀ ਵਾਪਸ ਕਰਾ ਲੈਣਾ।
ਹਾਂਜੀ, ਵਾਪਸ ਜੀ, ਵਾਪਸ।
ਠੀਕ ਆ। ਤੇ ਭਰਾ ਇਹਦਾ ਰੇਟ ਦੀ ਗੱਲ ਕਰੀਏ ਤਾਂ ਇਹਦਾ ਰੇਟ ਕੀ ਕਰਾਂਗੇ?
ਇਹਦਾ ਹੁੰਦਾ ਜੀ 1.25 ਹੈ।
1.25।
ਹਾਂਜੀ
ਠੀਕ ਆ। ਬਾਕੀ ਰੇਟ ਤਾਂ ਜਚੇ ਦਾ ਹੁੰਦਾ ਬਾਈ, ਤਸੱਲੀ ਫੁੱਲ ਆ ਹਨਾ।
ਹਾਂਜੀ, ਫੁੱਲ ਜੀ।
ਠੀਕ ਆ। ਤੇ ਮਾਨ ਤਾਨ ਜਾਣੀ ਕੀ ਕਰ ਦਿਆਂਗੇ ਇਹਦੇ ਵਿੱਚ?
ਹਾਂ, ਮਾਣ ਤਾਣ ਕਰ ਹੋਰ ਕੋਈ
ਠੀਕ ਆ। ਲਓ ਵੀ ਮਾਨ ਤਾਨ ਤੁਹਾਡਾ ਦੋਨਾਂ ਦੇ ਵਿੱਚੋਂ ਹੋ ਜਾਊਗਾ। ਜਿਹੜੇ ਭਰਾ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਸਕਰੀਨ ਤੇ।
ਆਪਣੇ ਤਾਂ ਦੁੱਧ ਵਾਲੇ ਖੜੇ ਜੀ ਸਾਰੇ, ਆਪਣਾ ਕੋਈ ਐਡਾ ਨਹੀਂ, ਇੱਕ ਅੱਧਾ ਲਿਆਉਂਦੇ ਵਧੀਆ ਚੰਗਾ ਜੀ।
ਠੀਕ ਆ। ਠੀਕ ਆ। ਲਓ ਵੀ ਬਾਈ ਕਹਿੰਦਾ ਨਾ ਜਾਨਵਰ ਲਈਦਾ ਚੰਗਾ, ਤੇ ਜਿਹੜੇ ਭਰਾ ਦੇ ਦੋਨਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰਨਾ। ਤੇ ਆਹ ਜਾਨਵਰ ਬਾਈ ਦੇ ਨਾ ਦੁੱਧ ਤੇ ਲਾਏ ਹੋਏ ਆ, ਜ਼ਿਆਦਾ ਤਾਂ ਬਾਈਆਂ ਦਾ ਦੁੱਧ ਦਾ ਹੀ ਕੰਮ ਆ ਆਪਣੇ ਕੋਲੇ ਜੇ।
ਉਧਰ ਖੜੇ ਆ 15 ਜਾਨਵਰ।
ਠੀਕ ਆ। ਲਓ ਵੀ ਬਾਕੀ ਨਾ ਉਹ ਸਾਹਮਣੇ ਤੁਹਾਨੂੰ ਬਾਰ ਦੇ ਵਿੱਚ ਦੀ ਦਿਸ ਜਾਣਗੇ, ਬੱਚੇ ਦਿਸਦੇ ਆ, ਤੇ ਬਾਈਆਂ ਦਾ 15 ਪਸ਼ੂ ਉਧਰ ਵੀ ਖੜੇ ਆ। ਵੈਸੇ ਬਾਈ ਦਾ ਦੁੱਧ ਦਾ ਕੰਮ ਆ, ਜੇ ਕੋਈ ਚੰਗਾ ਜਾਨਵਰ ਮਿਲ ਜੇ ਤਾਂ ਬਾਈ ਉਹ ਖਰੀਦ ਕੇ ਵੇਚ ਵੀ ਲੈਂਦਾ, ਤੇ ਕੰਮ ਗਰੰਟੀ ਵਾਲਾ। ਸੰਪਰਕ ਕਰ ਲਿਓ, ਨੰਬਰ ਚੱਲ ਰਿਹਾ ਸਕਰੀਨ ਤੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਤੇ ਸਾਡੇ ਨਾਲ ਸੰਪਰਕ ਕਰ ਲਿਓ ਜੀ। ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।